ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੈਨੇਡਾ ਦੇ ਅਧਿਕਾਰੀਆਂ ਨੂੰ ਜਿੱਥੇ ਇੱਕ ਵੱਡੀ ਚਿੰਤਾ ਟੈਰਿਫ ਲਈ ਲੱਗੀ ਹੋਈ ਹੈ, ਉੱਥੇ ਹੀ ਮੈਕਸੀਕੋ ਦੀ ਤੁਲਨਾ ਨੂੰ ਸਭ ਤੋਂ ਅਪਮਾਨਜਨਕ ਚੀਜ਼ਾਂ ਵਿੱਚੋਂ ਇਹ ਗੱਲਾਂ ਕਿਤੇ ਨਾ ਕਿਤੇ ਹੁਣ ਉੱਡਣ ਲੱਗ ਪਈਆਂ ਨੇ। ਕੈਨੇਡੀਅਨ ਅਧਿਕਾਰੀ ਨੇ ਮੰਗਲਵਾਰ ਨੂੰ ਰਾਸ਼ਟਰਪਤੀ ਚੁਣੇ ਗਏ donald trump ਦੇ ਵਿਆਪਕ ਟੈਰਿਫ ਲਾਉਣ ਦੀ ਧਮਕੀ ਨੂੰ ਜਿੱਥੇ ਇੱਕ ਸੀਰੀਅਸ ਢੰਗ ਦੇ ਨਾਲ ਲਿੱਤਾ ਹੈ, ਕਿਉਂਕਿ ਦੇਸ਼ ਦੇ ਸਭ ਤੋਂ ਵੱਧ ਆਬਾਦੀ ਵਾਲੇ ਸੂਬੇ ਦੇ ਨੇਤਾ ਨੇ ਟਰੰਪ ਦੀ ਮੈਕਸੀਕੋ ਦੇ ਨਾਲ ਕੈਨੇਡਾ ਦੀ ਤੁਲਨਾ ਇਹ ਕਦੇ ਵੀ ਸੁਣੀ ਨਹੀਂ ਹੈ ਤੇ ਅਪਮਾਨਜਨਕ ਗੱਲ ਇਸ ਨੂੰ ਦੱਸਿਆ। ਟਰੰਪ ਨੇ ਗੈਰ ਕਾਨੂੰਨੀ ਇਮੀਗ੍ਰੇਸ਼ਨ ਤੇ ਨਸ਼ੀਲੇ ਪਦਾਰਥਾਂ ਨੱਥ ਪਾਉਣ ਦੀਆਂ ਕੋਸ਼ਿਸ਼ਾਂ ਦੇ ਹਿੱਸੇ ਵਜੋਂ ਜਨਵਰੀ ਦੇ ਵਿੱਚ ਆਪਣਾ ਅਹੁਦਾ ਸੰਭਾਲਣ ਦੇ ਨਾਲ ਹੀ ਕੈਨੇਡਾ, ਮੈਕਸੀਕੋ ਅਤੇ ਚੀਨ ਦੇ ਉਤਪਾਦਕਾਂ ਤੇ ਟੈਰਿਫ ਲਾਉਣ ਦੀ ਧਮਕੀ ਦਿੱਤੀ ਆ। ਉਸ ਨੇ ਕਿਹਾ ਹੈ ਕਿ ਉਹਨਾਂ ਆਪਣੇ ਪਹਿਲੇ ਕਾਰਜਕਾਲ ਆਦੇਸ਼ਾਂ ਵਿੱਚੋਂ ਕੈਨੇਡਾ ਦੇ ਅੰਦਰ ਮੈਕਸੀਕੋ ਅਤੇ ਅਮਰੀਕਾ ਵਿੱਚ ਦਾਖਲ ਹੋਣ ਵਾਲੇ ਸਾਰੇ ਉਤਪਾਦਕਾਂ ਤੇ 25% ਟੈਕਸ ਲਾਉਣ ਦੀ ਗੱਲ ਆਖੀ ਹੈ। ਅੰਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ ਮੈਕਸੀਕੋ ਨਾਲ ਸਾਡੀ ਤੁਲਨਾ ਕਰਨਾ ਸਭ ਤੋਂ ਅਪਮਾਨਜਨਕ ਗੱਲ ਹੈ। ਮੈਂ ਕਦੇ ਆਪਣੇ ਦੋਸਤਾਂ ਅਤੇ ਸਭ ਤੋਂ ਨਜ਼ਦੀਕੀ ਸਹਿਯੋਗੀ ਸੰਯੁਕਤ ਰਾਜ ਅਮਰੀਕਾ ਤੋਂ ਸੁਣੀ ਹੈ। ਮੈਨੂੰ ਉਸ ਦੀਆਂ ਟਿੱਪਣੀਆਂ ਗਲਤ ਲੱਗੀਆਂ ਨੇ। ਮੈਨੂੰ ਬਹੁਤ ਅਪਮਾਨਜਨਕ ਲੱਗਿਆ ਕਿ ਇਹ ਇਸ ਤਰ੍ਹਾਂ ਜਿਵੇਂ ਪਰਿਵਾਰ ਦਾ ਕੋਈ ਮੈਂਬਰ ਤੁਹਾਡੇ ਦਿਲ ਤੇ ਛੁਰਾ ਮਾਰ ਰਿਹਾ ਹੋਵੇ। ਫੋਰਡ ਨੇ ਕਿਹਾ ਕਿ ਕੈਨੇਡਾ ਕੋਲ ਬਦਲਾ ਲੈਣ ਤੋਂ ਇਲਾਵਾ ਕੋਈ ਚਾਰਾ ਨਹੀਂ ਹੋਵੇਗਾ। ਪ੍ਰਧਾਨ ਮੰਤਰੀ justin trudeau ਬੁੱਧਵਾਰ ਨੂੰ ਸਥਾਈ ਆਗੂਆਂ ਦੇ ਨਾਲ ਜਿੱਥੇ ਐਮਰਜੈਂਸੀ ਮੀਟਿੰਗ ਕਰਨਗੇ। ਵਿਦੇਸ਼ੀ ਮੁਦਰਾ ਬਾਜ਼ਾਰ ਵਿੱਚ ਕੈਨੇਡੀਅਨ ਡਾਲਰ ਤੇਜ਼ੀ ਨਾਲ ਡਿੱਗ ਰਿਹਾ। ਟਰੂਡੋ ਨੇ ਕਿਹਾ ਕਿ ਉਹਨਾਂ ਨੇ ਟੈਰਿਫ ਦੀ ਧਮਕੀ ਤੋਂ ਬਾਅਦ ਟਰੰਪ ਨਾਲ ਗੱਲਬਾਤ ਕੀਤੀ ਹੈ ਤੇ ਅਸੀਂ ਆਪਣੇ ਦੇਸ਼ ਵਿਚਕਾਰ ਤੀਬਰਤਾ ਨਾਲ ਪ੍ਰਭਾਵਸ਼ਾਲੀ ਸਬੰਧਾਂ ਬਾਰੇ ਗੱਲਬਾਤ ਕੀਤੀ, ਜੋ ਪਿਛਲੇ ਅੱਗੇ ਚੱਲਦੇ ਕੁਝ ਕੁ ਚੁਣੌਤੀਆਂ ਬਾਰੇ ਵੀ ਗੱਲਬਾਤ ਕੀਤੀ ਹੈ। ਅਸੀਂ ਮਿਲ ਕੇ ਕੰਮ ਕਰ ਰਹੇ ਹਾਂ, ਇਹ ਇੱਕ ਚੰਗੀ ਕਾਲ ਹੈ, ਟਰੂਡੋ ਨੇ ਦੱਸਿਆ। ਟਰੰਪ ਨੇ ਸੋਮਵਾਰ ਨੂੰ ਇਹ ਧਮਕੀ ਗੈਰ ਕਾਨੂੰਨੀ ਪ੍ਰਵਾਸੀ ਦੀ ਆਮਦ ਦੇ ਖਿਲਾਫ ਰੈਲੀ ਕਰਦੇ ਹੋਏ ਦਿੱਤੀ। ਹਾਲਾਂਕਿ ਦੱਖਣੀ ਅਮਰੀਕਾ ਦੀ ਸਰਹੱਦ ਦੇ ਖਦਸ਼ੇ 4 ਸਾਲ ਦੇ ਹੇਠਲੇ ਪੱਧਰ ਦੇ ਨੇੜੇ ਨੇ। ਕੈਨੇਡਾ ਬਾਰਡਰ ਤੇ ਸ਼ੱਕੀਆਂ ਦੀ ਗਿਣਤੀ ਤੁਲਨਾ ਵਿੱਚ ਫਿੱਕੀ ਹੈ। ਕੈਨੇਡੀਅਨ ਉਦਯੋਗ ਮੰਤਰੀ ਫਿਲਿਪ ਸੈਪੈਨ ਨੇ ਕਿਹਾ ਹੈ ਕਿ ਸਾਨੂੰ ਮੈਕਸੀਕਨ ਸਰਹੱਦਾਂ ਨੂੰ ਕੈਨੇਡੀਅਨ ਸਰਹੱਦਾਂ ਨਾਲ ਨਹੀਂ ਉਲਝਾਉਣਾ ਚਾਹੀਦਾ ਤੇ ਯੂਐਸ ਬਾਰਡਰ ਪੈਟਰੋਲ ਨੇ ਅਕਤੂਬਰ ਵਿੱਚ ਮੈਕਸੀਕਨ ਬਾਰਡਰ ਤੇ 56,330 ਗ੍ਰਿਫਤਾਰੀਆਂ ਕੀਤੀਆਂ ਤੇ ਅਕਤੂਬਰ 2023 ਤੋਂ ਸਤੰਬਰ 2024 ਦਰਮਿਆਨ ਕੈਨੇਡੀਅਨ ਬਾਰਡਰ ਤੇ 23,721 ਗ੍ਰਿਫਤਾਰੀਆਂ ਕੀਤੀਆਂ। ਪਿਛਲੇ 12 ਮਹੀਨਿਆਂ 'ਚ ਇਹ 10,021 ਸੀ। ਤੇ ਕੈਨੇਡੀਅਨ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਕਿ ਇਹ ਮੈਕਸੀਕੋ ਸਰਹੱਦਾਂ ਤੇ ਇੱਕ ਮਹੱਤਵਪੂਰਨ ਹਫ਼ਤੇ ਦੇ ਬਰਾਬਰ ਹੈ। ਕੈਨੇਡਾ ਵਾਧੂ ਸਰੋਤ ਸਮੇਤ ਕਈ ਸਰਹੱਦੀ ਉਪਾਵਾਂ ਵਿਚਕਾਰ ਕੰਮ ਕਰ ਰਿਹਾ ਹੈ। ਕਿਊਬਕ ਦੇ ਪ੍ਰੀਮੀਅਰ ਲਾਗੋਟ ਵੱਲੋਂ ਵੀ ਸਵੀਕਾਰ ਕੀਤਾ ਗਿਆ ਕਿ ਮੈਕਸੀਕਨ ਸਰਹੱਦ ਦੇ ਨਾਲ ਸਮਝੌਤਾ ਜਾਂ ਉਸ ਨਾਲ ਸਾਡੀ ਤੁਲਨਾ ਕਰਨੀ ਬਹੁਤ ਮਾੜੀ ਗੱਲ ਹੈ, ਪਰ ਕੈਨੇਡਾ ਅਮਰੀਕਾ ਵਿੱਚ ਦਾਖਲ ਹੋਣ ਵਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਵਿੱਚ ਹਾਲ ਹੀ ਵਿੱਚ ਹੋਏ ਵਾਧੇ ਦੇ ਹਵਾਲਾ ਦਿੰਦੇ ਹੋਏ ਟਰੰਪ ਨੇ ਚਿੰਤਾਵਾਂ ਦਾ ਜਾਇਜ਼ਾ ਲਿੱਤਾ ਹੈ। ਇਹ ਇੱਕ 25% ਟੈਰਿਫ ਦਾ ਮਤਲਬ ਹੈ ਕਿ ਹਜ਼ਾਰਾਂ ਨੌਕਰੀਆਂ ਖਤਮ ਹੋ ਜਾਣਗੀਆਂ। ਲਗੋਟ ਨੇ ਦੱਸਿਆ ਕਿ ਅਸੀਂ ਜੰਗ ਸ਼ੁਰੂ ਨਹੀਂ ਕਰ ਸਕਦੇ, ਸਾਨੂੰ ਇਹ ਟੈਰਿਫ ਨਾ ਹੋਣ ਲਈ ਹਰ ਸੰਭਵ ਕੋਸ਼ਿਸ਼ ਕਰਨੀ ਪਵੇਗੀ। ਕੈਨੇਡਾ ਦੁਨੀਆ ਦੀ ਸਭ ਤੋਂ ਵੱਧ ਵਪਾਰ ਨਿਰਭਰ ਦੇਸ਼ਾਂ ਵਿੱਚੋਂ ਇੱਕ ਹੈ ਅਤੇ ਕੈਨੇਡਾ ਨਿਰਯਾਤ ਦਾ 77% ਲਗਭਗ 3.6 ਬਿਲੀਅਨ ਕੈਨੇਡੀਅਨ US ਵਿੱਚ, ਜਿੱਥੇ ਵਸਤਾਂ ਦੀ ਸੇਵਾਵਾਂ ਹਰ ਰੋਜ਼ ਸਰਹੱਦ ਪਾਰ ਕਰਦੇ ਨੇ। ਤੇ ਅਮਰੀਕਾ ਦੇ ਕੱਚੇ ਤੇਲ ਦੇ ਆਯਾਤ ਦਾ ਲਗਭਗ 60% ਕੈਨੇਡਾ ਤੋਂ ਹੁੰਦਾ ਅਤੇ 85% ਅਮਰੀਕੀ ਬਿਜਲੀ ਦਾ ਅਮਰੀਕਾ ਤੋਂ ਖਰੀਦੀ ਜਾਂਦੀ ਹੈ। ਤੇ ਕੈਨੇਡਾ ਅਮਰੀਕਾ ਦੇ ਸਟੀਲ, ਐਲੂਮੀਨੀਅਮ ਅਤੇ ਯੂਰੇਨੀਅਮ ਵਿੱਚ ਸਭ ਤੋਂ ਵੱਡਾ ਵਿਦੇਸ਼ੀ ਸਪਲਾਇਰ ਹੈ ਅਤੇ ਇਸ ਕੋਲ 34 ਮਹੱਤਵਪੂਰਨ ਖਣਿਜ ਅਤੇ ਧਾਤਾਂ ਨੇ, ਜਿਨ੍ਹਾਂ ਵਿੱਚ ਪੈਂਟਾਗਨ ਰਾਸ਼ਟਰੀ ਸੁਰੱਖਿਆ ਨਿਵੇਸ਼ ਵੀ ਕਰ ਰਿਹਾ। ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਕਿਹਾ ਕਿ ਹਕੀਕਤ ਇਹ ਹੈ ਕਿ ਸਾਨੂੰ ਉਹਨਾਂ ਦੀ ਲੋੜ ਹੈ ਅਤੇ ਉਹਨਾਂ ਨੂੰ ਵੀ ਸਾਡੀ ਲੋੜ ਹੈ। ਕੈਨੇਡਾ ਵਿਸ਼ਵ ਵਿੱਚ ਅਮਰੀਕਾ ਦੀ ਸਭ ਤੋਂ ਵੱਡਾ ਬਾਜ਼ਾਰ ਹੈ, ਜੋ ਚੀਨ, ਜਾਪਾਨ, ਯੂਕੇ, ਫਰਾਂਸ ਦੇ ਸਾਂਝੇ ਬਾਜ਼ਾਰਾਂ ਨਾਲੋਂ ਵੱਡਾ ਹੈ। ਇਹ ਵੀ ਮਸਲਾ ਹੈ ਕਿ ਜਿਹੜੀਆਂ ਚੀਜ਼ਾਂ ਅਸੀਂ ਸੰਯੁਕਤ ਰਾਜ ਨੂੰ ਵੇਚਦੇ ਹਾਂ, ਉਹ ਚੀਜ਼ਾਂ ਹਨ ਜਿਨ੍ਹਾਂ ਦੀ ਉਹਨਾਂ ਨੂੰ ਅਸਲ ਵਿੱਚ ਜ਼ਰੂਰਤ ਹੈ। ਜਦੋਂ ਟਰੰਪ ਨੇ ਆਪਣੇ ਪਹਿਲੇ ਕਾਰਜਕਾਲ ਦੌਰਾਨ ਟੈਰਿਫ ਲਾਏ ਤਾਂ ਦੇਸ਼ ਨੇ ਜਵਾਬੀ ਟੈਰਿਫ ਦਾ ਜਵਾਬ ਦਿੱਤਾ। ਕੈਨੇਡੀਅਨ ਸਟੀਲ ਅਤੇ ਐਲੂਮੀਨੀਅਮ ਤੇ ਨਵੇਂ ਅਮਰੀਕਨ ਟੈਕਸ ਦਾ ਜਵਾਬ ਵਿੱਚ ਕੈਨੇਡਾ ਨੇ 2018 ਦੇ ਅੰਦਰ ਅਰਬਾਂ ਡਾਲਰ ਦੀ ਨਵੀਂ ਡਿਊਟੀਆਂ ਲਗਾ ਦਿੱਤੀਆਂ ਸਨ ਤੇ ਅਮਰੀਕਾ ਨੇ ਬਹੁਤ ਸਾਰੇ ਆਰਥਿਕ ਪ੍ਰਭਾਵ ਦੀ ਬਜਾਏ ਸਿਆਸੀ ਪ੍ਰਭਾਵ ਨਾਲ ਚੁਣਿਆ ਗਿਆ ਸੀ। ਉਦਾਹਰਨ ਦੇ ਲਈ ਕੈਨੇਡਾ ਅਮਰੀਕਾ ਤੋਂ ਸਾਲਾਨਾ 3 ਮਿਲੀਅਨ ਡਾਲਰ ਦੀ ਦਹੀਂ ਦੀ ਦਰਾਮਦ ਕਰਦਾ। ਜ਼ਿਆਦਾਤਰ ਵਿਅਕਤੀਗਤ ਸਮੇਤ ਹਾਊਸ ਕੀਪਰ ਪੌਲ ਰਿਆਨ ਨੇ ਗ੍ਰਹਿ ਰਾਜ ਦੇ ਇੱਕ ਪਲਾਂਟ ਤੋਂ ਆਉਂਦੇ ਨੇ ਤੇ ਉਹਨਾਂ ਨੇ ਦੱਸਿਆ ਕਿ 10% ਉਸ ਤੇ ਡਿਊਟੀ ਲਗਾਈ ਗਈ। ਤੇ ਉੱਥੇ ਦੱਸ ਦਈਏ ਕਿ ਹੁਣ ਦੁਬਾਰਾ ਕੈਨੇਡਾ ਵਿਸ਼ੇਸ਼ ਤੌਰ ਤੇ ਆਟੋ ਟ੍ਰੈਫਿਕ ਬਾਰੇ ਚਿੰਤਤ ਨੇ ਤੇ ਉੱਤਰੀ ਅਮਰੀਕਾ ਦਾ ਆਟੋ ਉਦਯੋਗ ਬਹੁਤ ਜ਼ਿਆਦਾ ਏਕੀਕ੍ਰਿਤ ਹੈ ਤੇ ਕੈਨੇਡਾ ਵਿੱਚ ਬਣੇ ਹਿੱਸੇ ਅਕਸਰ ਅਮਰੀਕਾ ਦੇ ਵਿੱਚ ਬਣੀਆਂ ਕਾਰਾਂ ਨੂੰ ਜਾਂਦੇ ਨੇ, ਜੋ ਕੈਨੇਡੀਅਨਾਂ ਨੂੰ ਵਾਪਸ ਵੇਚੇ ਜਾਂਦੇ ਨੇ। ਇਸ ਨੂੰ ਟੈਰਿਫ ਦੇ ਨਾਲ ਅਜ਼ਮਾਉਣਾ ਇਸ ਨੂੰ ਵਾਪਸ ਇੱਕ ਆਮਲੇਟ ਵਿੱਚ ਗੋਰੀ ਜਰਦੀ ਨੂੰ ਵੱਖ ਕਰਨ ਦੀ ਕੋਸ਼ਿਸ਼ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।